ਤੁਹਾਡੀ ਵੀਹ ਕਿੱਲੇ ਜ਼ਮੀਨ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਟਾਈਟ?
ਹਾਂ, ਟੈਟ ਹਾਂ। ਵੀਹ ਕਿੱਲੇ ਜ਼ਮੀਨ ਦੇ ਨੇ, ਕੋਈ ਕੱਚੀ ਬਿੱਲੀ ਗੱਲ ਨਹੀਂ ਨਾ ਮੈਂ ਮਲਾਂਗਾ। ਜਾਣੀ ਮੈਂ ਜਦੋਂ ਟੈਟ ਆ, ਮੈਂ ਲੋਕਾਂ ਦਾ ਹਾਲ ਦੇਖਦਾ ਵੀ ਇਹਨਾਂ ਦਾ ਕੀ ਹੋਊ,
ਜਿਹੜੇ ਦੋ ਕਿੱਲੇ ਵਾਲੇ, ਪੰਜ ਕਿੱਲੇ ਵਾਲੇ, ਉਹਨਾਂ ਦਾ ਕੀ ਹਾਲ?
ਉਹਨਾਂ ਦਾ ਕੀ ਹਾਲ ਹੋਊ। ਅੱਛਾ, ਬੋਰ ਲਾਉਣਾ ਅਸੀਂ ਤਿੰਨ ਲੱਖ ਲੱਗਦਾ, ਮੋਟਰ ਲਾਉਣੀ ਆ ਉਹਦਾ ਤਾਂ ਪਤਾ ਹੀ ਨਹੀਂ ਵੀ ਕਿੰਨੇ ਲੱਗਣਾ। ਉਹ ਦਿਨੋਂ ਦਿਨ ਬੰਦਾ ਕਿਸਾਨੀ ਜਦੋਂ ਤੰਗ ਹੋ ਗਿਆ ਮਰ ਰਿਹਾ। ਮਰਦਾ ਤਾਂ ਹੈ ਜੇ ਪੈਸਾ ਘਰ ਦੇ ਕਹਿੰਦੇ ਨੇ ਆਹ ਚੀਜ਼ ਲੈ ਕੇ ਆ, ਬਾਜ਼ਾਰ ਚੋਂ ਮਿਲਦੀ ਨਹੀਂ, ਫਿਰ ਬੰਦਾ ਖਾ ਕੇ।
ਮੰਨ ਲਈਏ ਜੇ ਜਿਸ ਤਰ੍ਹਾਂ ਸਵਾ ਲੱਖ ਯਾਤਰੂ ਜੋ ਰੋਜ਼ ਜਿਹੜਾ ਹਰਿਮੰਦਰ ਸਾਹਿਬ ਪੁੱਜਦਾ, ਉਹਦੇ ਤੇ ਵੀ ਬ੍ਰੇਕਾਂ ਲੱਗੀਆਂ ਤੇ ਜਿਹੜਾ ਵਪਾਰ ਹੁੰਦਾ ਉਹਦੇ ਤੇ ਵੀ ਬ੍ਰੇਕਾਂ ਲੱਗੀਆਂ।
ਹਾਂ,
ਨੁਕਸਾਨ ਜੇ ਅਖੀਰਕਾਰ ਦੇਖੀਏ ਤਾਂ ਪੰਜਾਬ ਦਾ ਹੀ ਹੋ ਰਿਹਾ।
ਪੰਜਾਬ ਦਾ ਹੋ ਰਿਹਾ।
ਕੇਂਦਰ ਨੂੰ ਪੰਜਾਬ ਦੇ ਨੁਕਸਾਨ ਨਾਲ ਚੰਗਾ ਉਹਨੂੰ ਤੇ ਉਹ ਚਾਹੁੰਦਾ
ਉਹਨੂੰ ਤਾਂ ਉਹਨਾਂ ਨੂੰ ਤਾਂ ਪੰਜਾਬ ਬਾਰੇ ਗੱਲ ਹੀ ਨਹੀਂ ਹੈ। ਉਹਨਾਂ ਦਾ ਐਂ ਵੀ ਜਿੱਥੇ ਮਰਨ ਚਾਹੇ ਰਹਿਣ, ਸਾਨੂੰ ਗੱਲ ਹੀ ਨਹੀਂ ਕਰਦੇ।
ਕਿ ਨੁਕਸਾਨ ਜਿਸ ਤਰ੍ਹਾਂ ਮੈਂ ਕਿਹਾ ਵੀ ਪੰਜਾਬ ਦਾ ਹੀ ਹੋ ਰਿਹਾ ਤੇ ਉੱਥੇ ਕਿਸਾਨ ਵੀ ਆਪਣੇ ਬੈਠੇ ਆ, ਠੀਕ ਹੈ ਨਾ, ਉਹ ਵੀ ਉਹ ਕਾਰੋਬਾਰ ਛੱਡੀ, ਘਰ ਕੇ ਘਰ-ਬਾਰ ਛੱਡੀ ਬੈਠੇ ਉੱਥੇ।
ਹਾਂ, ਬੈਠੇ ਨੇ, ਘਰ-ਬਾਰ ਛੱਡੀ ਬੈਠੇ,
ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਤੇ ਬੈਠੇ ਨੇ, ਹਨਾ।
ਪੈਂਤੀ ਦਿਨ ਹੋ ਗਏ ਜੀ।
ਮੰਨ ਲਓ ਕਿ ਜਿਸ ਤਰ੍ਹਾਂ ਦੇ ਨੁਕਸਾਨ ਪੰਜਾਬ ਦਾ ਹੋ ਰਿਹਾ, ਇਹਦਾ ਵੀ ਬਚਾਅ ਹੋਵੇ ਤੇ ਸਾਡਾ ਅੰਦੋਲਨ ਵੀ ਚੱਲਦਾ ਰਹੇ, ਇਹਦਾ ਤੁਸੀਂ ਕੀ ਸੋਚਦੇ ਕੋਈ ਹੱਲ ਹੈ?
ਅਸੀਂ ਤਾਂ ਇਹ ਹੱਲ ਸੋਚਦੇ ਹਾਂ ਵੀ ਮੋਦੀ ਨੂੰ, ਸਰਕਾਰ ਨੂੰ ਮੰਨਣਾ ਚਾਹੀਦਾ।
ਜਿਸ ਤਰ੍ਹਾਂ ਦਾ ਪਹਿਲਾ ਮੋਰਚਾ ਚੱਲਿਆ ਸੀ ਕਿ ਕਿਉਂਕਿ ਰਲ ਕੇ ਹੀ ਤਾਕਤ ਬਣਦੀ ਹੈ।
ਮੋਰਚਾ ਮੋਰਚਾ ਤਾਂ ਚੱਲਿਆ ਸੀ, ਉਹਦੇ ਵਿੱਚ ਕੁਛ ਬੰਦੇ ਚਰਕਵੇਂ ਲਾ ਲਾ ਵੀ ਮੋਰਚੇ ਨੂੰ ਜੇ ਉਹਦੀ ਪੰਜ ਸੱਤ ਦਿਨ ਹੋਰ ਖੜੇ ਰਹਿੰਦੇ ਠੀਕ ਸੀ। ਉਦੋਂ ਖੜੇ ਨਾ, ਜਿੱਤ ਗਏ ਜਿੱਤ ਗਏ ਆ ਗਏ, ਪਿੱਛੇ ਨਹੀਂ ਹਟਦੇ ਜੀ। ਇਹ ਇਹ ਅਸੀਂ ਤਾਂ ਕਹਿ ਦਿੰਦੇ ਹਾਂ ਭਾਈ ਵੀ ਜੇ ਨਹੀਂ ਤੇਰੀਆਂ ਮੰਗਾਂ ਮੰਨਦਾ ਤੂੰ ਵਰਤ ਖੋਲ੍ਹ ਦੇ, ਮਰ ਤਾਂ ਨਾ।
ਹੂੰ ਹਾਂ
ਉਹ ਕਹਿੰਦਾ ਮੈਂ ਤਾਂ ਮਰੇ, ਮੈਂ ਨਹੀਂ ਰਹਿ ਵਰਤ ਖੋਲ੍ਹਦਾ, ਫਿਰ ਦੱਸ ਕੀ ਕਰੇ।
ਹਾਂ
ਜੇ ਸਰਕਾਰ ਨਹੀਂ ਮੰਨਦੀ ਤੂੰ ਮਰ ਤਾਂ ਨਾ, ਤੂੰ ਆਪਦੀ ਰੋਟੀ ਖਾ ਲੈ। ਜੇ ਉਹਨਾਂ ਨੂੰ ਕੁਛ ਹੋ ਗਿਆ ਪੰਜਾਬ ਦਾ ਨੁਕਸਾਨ ਇਹ ਤੋਂ ਵਾਧੂ ਹੋਊ। ਉਹ ਕਹਿੰਦਾ ਵੀ ਜੇ ਪੰਜਾਬ ਦਾ ਕਿਸਾਨ ਖੁਦਕੁਸ਼ੀ ਕਰਕੇ ਮਰਦਾ, ਉਹਦੇ ਨਾਲੋਂ ਮੈਂ ਮਰਿਆ ਚੰਗਾ।
ਇਹ ਜਿਹੜਾ ਮਸਲਾ ਚੱਲ ਰਿਹਾ ਇੰਨੇ ਦਿਨਾਂ ਤੋਂ, ਡੱਲੇਵਾਲ ਸਾਹਿਬ ਜਿਹੜੇ ਬੈਠੇ, ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ?
ਅਸੀਂ ਤਾਂ ਇਹ ਦੇਖਦੇ ਹਾਂ ਵੀ ਅਸੀਂ ਔਖੇ ਹਾਂ।
ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ ਜੀ। ਇੱਥੇ ਸਾਨੂੰ ਇੱਕ ਬਾਪੂ ਜੀ ਮਿਲੇ ਨੇ ਜਿਹੜੇ ਕਿਸਾਨੀ ਨਾਲ ਸੰਬੰਧ ਰੱਖਦੇ ਨੇ ਤੇ ਅੰਮ੍ਰਿਤਸਰ ਸਾਹਿਬ ਪਹੁੰਚੇ ਸਨ ਤੇ ਅੱਜ ਉਹਨਾਂ ਨੇ ਵਾਪਸ ਜਾਣਾ ਸੀ, ਗੱਡੀਆਂ ਚੱਲਣ ਦਾ ਇੰਤਜ਼ਾਰ ਕਰ ਰਹੇ ਨੇ। ਬੜੇ ਸੂਝਵਾਨ ਨੇ, ਗੱਲਬਾਤ ਕਰ ਰਹੇ ਆ ਉਹਨਾਂ ਨਾਲ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਅਜੋਕੇ ਜਿਹੜੇ ਹਾਲਾਤ ਨੇ ਉਹ ਕਿੱਦਾਂ ਬਣੇ ਨੇ ਤੇ ਉਹਨਾਂ ਦੇ ਹਿਸਾਬ ਨਾਲ ਜਿਹੜੀ ਕਿਸਾਨੀ ਹੈ ਉਹਨੂੰ ਕਿਵੇਂ ਪ੍ਰਫੁੱਲਤ ਕੀਤਾ ਜਾ ਸਕਦਾ ਹੈ ਤੇ ਜਿਹੜੇ ਆਹ ਮਸਲਾ ਚੱਲ ਰਿਹਾ ਉਹਨੂੰ ਉਹਦਾ ਹੱਲ ਕੀ ਹੈ ਜਾਂ ਕਿਸ ਤਰ੍ਹਾਂ ਹੋਣਾ ਚਾਹੀਦਾ। ਹਾਂਜੀ ਬਾਪੂ ਜੀ, ਸਵਾਗਤ ਹੈ ਜੀ।
ਅ, ਕੀ ਨਾਮ ਜੀ ਤੁਹਾਡਾ, ਕਿੱਥੋਂ ਆਏ?
ਮੇਰਾ ਨਾਮ ਨਛੱਤਰ ਸਿੰਘ ਹੈ, ਧੂਰੀ ਦੇ ਲਵੇ ਦੇ ਹਾਂ ਅਸੀਂ।
ਅੱਛਾ ਜੀ, ਅ, ਕਿੱਥੇ ਅੱਜ ਅ, ਅੰਮ੍ਰਿਤਸਰ ਸਾਹਿਬ ਪਹੁੰਚੇ ਸੋ ਤੁਸੀਂ, ਅ, ਹਰਿਮੰਦਰ ਸਾਹਿਬ ਪਹੁੰਚੇ?
ਹਾਂ, ਹਰਿਮੰਦਰ ਸਾਹਿਬ ਅਸੀਂ ਮੱਸਿਆ ਤੇ ਨਹਾਉਣ ਵਾਸਤੇ ਆਏ।
ਮੱਸਿਆ, ਅੱਛਾ, ਅੱਜ ਮੱਸਿਆ ਹੈਗੀ ਹੈ ਤੇ ਤੁਸੀਂ ਮੱਸਿਆ ਤੇ ਆਏ ਸੀ।
ਨਹਾਉਣ ਆਇਆ, ਸੋਮਵਾਰੀ ਮੱਸਿਆ।
ਹਾਂ, ਸੋਮਾਵਤੀ ਮੱਸਿਆ, ਠੀਕ ਹੈ ਜੀ। ਤੇ ਹਾਂ, ਹੁਣ ਕਿੰਨੇ ਕਦੋਂ ਦੇ ਬੈਠੇ ਜੇ ਰੇਲਵੇ?
ਅਸੀਂ ਬੈਠੇ ਹਾਂ ਤੜਕੇ ਦੇ ਨੌਂ ਵਜੇ ਦੇ।
ਅੱਛਾ, ਨੌਂ ਵਜੇ ਦੇ ਬੈਠੇ ਤੁਸੀਂ, ਉੱਥੇ ਇਸ਼ਨਾਨ ਪਾਣੀ ਕਰਕੇ ਤੇ ਆਏ ਨੂੰ?
ਹਾਂ, ਆਪਦਾ ਇਸ਼ਨਾਨ ਪਾਣੀ ਕਰਕੇ ਰੋਟੀ ਖਾ ਕੇ ਆ ਗਏ, ਹੁਣ ਉਰੇ ਖਾ ਲਈ।
ਠੀਕ ਹੈ ਜੀ। ਤੇ ਹੁਣ ਚਾਰ ਵਜੇ ਤੱਕ ਤੇ ਗੱਡੀਆਂ ਚੱਲਣੀਆਂ ਨੇ?
ਚਾਰ ਵਜੇ ਚੱਲਣੀ, ਕਦੇ ਚੱਲਣ ਜਾਵਾਂਗੇ ਤਾਂ ਪਿੰਡ।
ਤੇ ਆਹ ਤੁਸੀਂ ਸਵੇਰ ਦੇ ਇੱਥੇ ਬੈਠੇ ਤੇ ਗੱਡੀ ਤੇ ਕੋਈ ਚੱਲੀ ਨਹੀਂ ਹੋਣੀ ਮੈਨੂੰ ਲੱਗਦਾ ਜਦੋਂ ਦੇ ਤੁਸੀਂ ਆਏ।
ਗੱਡੀ ਕੋਈ ਨਹੀਂ ਚੱਲੀ, ਗੱਡੀ ਕੋਈ ਨਹੀਂ ਚੱਲੀ।
ਹੂੰ, ਗੱਡੀ ਕੋਈ ਨਹੀਂ ਚੱਲੀ।
ਬੈਠੇ ਹਾਂ।
ਹੂੰ ਅੱਛਾ ਬਾਪੂ ਜੀ, ਇੱਕ ਬੜਾ ਵੱਡਾ ਮਸਲਾ ਜਿਹੜੀ ਚੀਜ਼ ਨੂੰ ਲੈ ਕੇ ਅੱਜ ਬੰਦ ਹੋਇਆ, ਅੱਜ ਤੀਹ ਦਸੰਬਰ ਨੂੰ ਜਿਹੜਾ ਬੜਾ ਵੱਡੀ ਕਾਲ ਦਿੱਤੀ ਗਈ ਦੋ ਫੋਰਮਾਂ ਵੱਲੋਂ, ਹਾਲੇ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਦਾ ਸਮਰਥਨ ਨਹੀਂ ਕੀਤਾ ਗਿਆ, ਪਰ ਉਹਨਾਂ ਨੇ ਕਿਹਾ ਵੀ ਅਖਲਾਕੀ ਤੌਰ ਤੇ ਕਰਾਂਗੇ, ਪਰ ਉਹ ਆਪ ਨਹੀਂ ਸ਼ਾਮਲ ਹੋਏ, ਦੋ ਫੋਰਮਾਂ ਵੱਲੋਂ ਕੀਤਾ ਗਿਆ। ਇਹ ਇਹ ਜਿਹੜਾ ਬੰਦ ਹੋਇਆ ਜਾਂ ਇਹ ਜਿਹੜਾ ਮਸਲਾ ਚੱਲ ਰਿਹਾ ਇੰਨੇ ਦਿਨਾਂ ਤੋਂ, ਡੱਲੇਵਾਲ ਸਾਹਿਬ ਜਿਹੜੇ ਬੈਠੇ, ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਜੀ?
ਅਸੀਂ ਤਾਂ ਇਹ ਦੇਖਦੇ ਹਾਂ ਵੀ ਅਸੀਂ ਔਖੇ ਹਾਂ। ਦੂਏ ਨੰਬਰ ਤੇ ਮੇਰੇ ਕੋਲ ਵੀਹ ਕਿੱਲੇ ਜ਼ਮੀਨ ਦੇ ਨੇ, ਇਕੱਲੇ ਹੀ ਮੈਂ ਭਾਈ ਹਾਂ, ਇਕੱਲੇ ਹੀ ਮੁੰਡਾ, ਜਮਾ ਪਰਿਵਾਰ ਠੀਕ ਹੈ। ਮੈਂ ਵੀ ਟਾਈਟ ਹਾਂ।
ਅੱਛਾ, ਤੁਹਾਡੀ ਵੀਹ ਕਿੱਲੇ ਜ਼ਮੀਨ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਟਾਈਟ?
ਹਾਂ, ਟਾਈਟ ਹਾਂ। ਅੱਛਾ, ਉਹਦੇ ਵਿੱਚ ਐ ਚੌਦਾਂ ਸੌ ਤਾਂ ਡਾਏ ਦੀ ਬੋਰੀ ਮਿਲਦੀ ਹੈ।
ਹੂੰ
ਆ ਜਿਹੜੀਆਂ ਸਪਰੇਅ ਵਾਲੀਆਂ ਦਵਾਈਆਂ ਨੇ ਤੀਹ ਹਜ਼ਾਰ ਦੀਆਂ ਅਮ, ਜੀਰੀ ਤੇ ਚਾਲੀ ਹਜ਼ਾਰ ਦੀਆਂ ਦਵਾਈਆਂ ਦੇ ਪੈਸੇ ਦੇ ਕੇ ਗਏ।
ਹੂੰ ਤੁਸੀਂ ਜ਼ਮੀਨ ਠੇਕੇ ਤੇ ਕਿਤੇ ਆਪ ਵਾਹੁੰਦੇ ਜੇ?
ਜਿਹੜੀ ਜੀਰੀ ਤੇ ਕਰੀਏ। ਆਪ ਵਾਹੁੰਦੇ ਆ, ਨੌਕਰ ਰੱਖਿਆ ਹੋਇਆ।
ਕੀ ਬੀਜਦੇ ਜੇ?
ਜੀਰੀ।
ਅੱਛਾ, ਜੀਰੀ ਬੀਜ।
ਜੀਰੀ, ਕਣਕ।
ਠੀਕ ਹੈ।
ਵੀਹ ਕਿੱਲੇ ਜ਼ਮੀਨ ਦੇ ਨੇ, ਕੋਈ ਐਂ ਕੱਚੀ ਬਿੱਲੀ ਗੱਲ ਨਹੀਂ, ਨਾ ਮੈਂ ਮਲਾਂਗਾ ਜਾਣੀ। ਮੈਂ ਜਦੋਂ ਟੈਟਾ ਮੈਂ ਲੋਕਾਂ ਦਾ ਹਾਲ ਦੇਖਦਾ ਵੀ ਇਹਨਾਂ ਦਾ ਕੀ ਹੋਊ।
ਤੇ ਜਿਹੜੇ ਦੋ ਕਿੱਲੇ ਵਾਲੇ, ਪੰਜ ਕਿੱਲੇ ਵਾਲੇ, ਉਹਨਾਂ ਦਾ ਕੀ ਹਾਲ?
ਉਹਨਾਂ ਦਾ ਕੀ ਹਾਲ ਹੋਊ? ਅੱਛਾ, ਬੋਰ ਲਾਉਣਾ ਅਸੀਂ ਤਿੰਨ ਲੱਖ ਲੱਗਦਾ,
ਹੂੰ
ਮੋਟਰ ਲਾਉਣੀ ਹੈ ਉਹਦਾ ਤਾਂ ਪਤਾ ਹੀ ਨਹੀਂ ਵੀ ਕਿੰਨੇ ਲੱਗਣ। ਲੱਖ ਰੁਪਏ ਤਾਂ ਮੋਟਰ ਹੈ ਜੇ ਵੀਹ ਦੀ ਪਾਉਣੀ ਹੈ।
ਹੂੰ ਇੱਕ ਪਾਸੇ ਦੇਖੋ ਇੰਨਾ ਮਹਿੰਗਾ ਹੋਈ ਜਾ ਰਿਹਾ ਕਿਉਂਕਿ ਬੋਰ ਹੀ ਬਹੁਤ ਡੂੰਘੇ ਜਾਈ ਜਾ ਰਹੇ ਆ।
ਤਿੰਨ ਲੱਖ ਲੱਗਦਾ ਹੈ। ਮੈਂ ਲਾਇਆ।
ਹਾਂ, ਕਿੰਨੇ ਕਿੰਨੇ ਫੁੱਟ ਬੋਰ ਹੋਇਆ ਭਲਾ?
ਪੰਜ ਸੌ।
ਪੰਜ ਸੌ ਫੁੱਟ ਕਿਤੇ ਇਹ ਮੈਂ ਹਾਲ ਇੱਕ ਸੌ ਵੀਹ ਫੁੱਟ ਤੇ ਪਹਿਲੇ ਆਰਾਮ ਨਾਲ ਪਾਣੀ ਆ ਜਾਂਦਾ।
ਉਹ ਪਹਿਲਾਂ ਆਉਂਦਾ ਸੀਗਾ, ਅੱਜ ਤੋਂ ਪੰਜਾਹ ਸਾਲ ਪਹਿਲਾਂ ਅਸੀਂ ਸੱਤਰ ਅੱਸੀ ਕੁ ਫੁੱਟ ਬੋਰ ਕਰਦੇ। ਯਾਨੀ ਮੇਰਾ ਮਸਲਾ ਤਾਂ ਐ ਵੀ ਜਦੋਂ ਮੈਂ ਇੰਨੀ ਜਾਇਦਾਦ ਵਾਲਾ ਛੋਟੇ ਪਰਿਵਾਰ ਵਾਲਾ ਤੰਗ ਹਾਂ, ਹੋਰ ਦਾ ਕੀ ਹੀਲਾ ਹੋਊ? ਇਹ ਗੱਲ ਦੇਖੀ।
ਸੋ ਇਹਦਾ ਫਿਰ ਹੱਲ ਕੀ ਹੈ ਬਾਪੂ ਜੀ? ਦੇਖੋ ਹੁਣ ਆਪਾਂ
ਜਿਣਸਾਂ ਦੇ ਭਾਅ ਨਹੀਂ, ਜਿਹੜੀ ਚੀਜ਼ ਸਾਨੂੰ ਮਿਲਦੀ ਹੈ ਜ਼ਿਆਦਾ ਮਹਿੰਗੀ ਮਿਲਦੀ ਹੈ, ਉਹਦੇ ਮੁਤਾਬਕ ਭਾਅ ਸਵਾਮੀਨਾਥਨ ਜੱਜ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ।
ਆਹ ਤੇ ਸਾਰੇ ਕਹੀ ਜਾਂਦੇ ਆ, ਲੇਕਿਨ ਜੇ ਸਰਕਾਰ ਕਰੇ ਨਾ ਤੇ ਆਪਾਂ ਕਿਸ ਲੈਵਲ ਤੇ ਜਾਂ ਕੀ ਕਰ ਸਕਦੇ ਹਾਂ ਜਿਹਦੇ ਨਾਲ ਕਿ ਕਿਸਾਨੀ ਹੈ ਜਿਹੜੀ ਉਹ, ਜਿਹੜਾ ਕਿਸਾਨ ਹੈ ਉਹ ਥੋੜਾ ਜਿਹਾ ਖੁਸ਼ਹਾਲ ਹੋ ਜਾਵੇ?
ਹਾਂ, ਉਹ ਦਿਨੋਂ ਦਿਨ ਬੰਦਾ ਕਿਸਾਨੀ ਜਦੋਂ ਤੰਗ ਹੋ ਗਿਆ ਮਰ ਰਿਹਾ। ਮਰਦਾ ਤਾਂ ਹੈ ਜੇ ਪੈਸਾ ਘਰ ਦੇ ਕਹਿੰਦੇ ਨੇ ਆਹ ਚੀਜ਼ ਲੈ ਕੇ ਆ, ਬਾਜ਼ਾਰ ਚੋਂ ਮਿਲਦੀ ਨਹੀਂ, ਫਿਰ ਬੰਦਾ ਖਾ ਕੇ ਮਰੂ।
ਹੋਰ ਤਾਂ ਕੋਈ ਇੰਤਜ਼ਾਮ ਨਹੀਂ। ਅੱਛਾ, ਬੱਚੇ ਕਹਿੰਦੇ ਨੇ ਆਹ ਚੀਜ਼ ਲੈ ਕੇ ਦੇ। ਚੱਲ ਜੀ, ਹੁਣ ਇੰਨੀ ਗਰਮੀ ਸੀ, ਗਰਮੀ 'ਚ ਬੱਚਿਆਂ ਨੇ ਤਾਂ ਕਹਿਣਾ ਸਾਨੂੰ ਏਸੀ ਲਾ ਕੇ ਦਿਓ, ਕੀ ਕਰੀਏ ਫਿਰ?
ਇੱਕ ਗੱਲ ਹੈ ਬਾਪੂ ਜੀ, ਆਹ ਵਾਹਵਾ ਚਿਰ ਹੋ ਗਿਆ ਖਨੌਰੀ ਤੇ ਬਾਰਡਰ ਤੇ ਲੱਗਿਆ ਮੋਰਚਾ ਕਿਸਾਨੀ ਦਾ।
ਸਾਲ ਹੋ ਗਿਆ।
ਹਾਂਜੀ, ਤੇ ਇਹ ਅ, ਕੇਂਦਰ ਸਰਕਾਰ ਵੱਲੋਂ ਗਾਹਾਂ ਰੋਕਾਂ ਲਾ ਦਿੱਤੀਆਂ ਗਈਆਂ ਤੇ ਜਿਹੜਾ ਹੈ, ਮੰਨ ਲਈਏ ਜੇ ਜਿਸ ਤਰ੍ਹਾਂ ਨੂੰ ਸਵਾ ਲੱਖ ਯਾਤਰੂ ਜੋ ਰੋਜ਼ ਜਿਹੜਾ ਹਰਿਮੰਦਰ ਸਾਹਿਬ ਪੁੱਜਦਾ, ਉਹਦੇ ਤੇ ਵੀ ਬ੍ਰੇਕਾਂ ਲੱਗੀਆਂ ਤੇ ਜਿਹੜਾ ਵਪਾਰ ਹੁੰਦਾ ਉਹਦੇ ਤੇ ਵੀ ਬ੍ਰੇਕਾਂ ਲੱਗੀਆਂ।
ਹਾਂ, ਉਹਦੇ ਹਾਂ,
ਨੁਕਸਾਨ ਜੇ ਅਖੀਰਕਾਰ ਦੇਖੀਏ ਤਾਂ ਪੰਜਾਬ ਦਾ ਹੀ ਹੋ ਰਿਹਾ ਹਨਾ, ਤੇ ਕੇਂਦਰ ਨੂੰ ਪੰਜਾਬ ਦੇ ਨੁਕਸਾਨ ਨਾਲ ਚੰਗਾ ਉਹਨੂੰ ਤੇ ਉਹ ਚਾਹੁੰਦਾ।
ਪੰਜਾਬ ਦਾ ਹੋ ਰਿਹਾ। ਉਹਨੂੰ ਤਾਂ ਉਹਨਾਂ ਨੂੰ ਤਾਂ ਪੰਜਾਬ ਬਾਰੇ ਗੱਲ ਹੀ ਨਹੀਂ ਹੈ। ਉਹਨਾਂ ਦਾ ਐਂ ਵੀ ਜਿੱਥੇ ਮਰਨ ਚਾਹੇ ਰਹਿਣ, ਸਾਨੂੰ ਗੱਲ ਹੀ ਨਹੀਂ ਕਰਦੇ। ਨਹੀਂ, ਬੰਦਾ ਇੱਕ ਅੱਧੀ ਵਾਰੀ ਗੱਲ ਤਾਂ ਕਰਦਾ।
ਕਾਰਨ ਕਾਰਨ ਕੀ ਆ ਵੀ ਜਿਵੇਂ ਤੁਸੀਂ ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਹਾਂ, ਤੁਸੀਂ ਆਖਿਆ ਵੀ ਜੇ ਉਹ ਪੁੱਤ ਨਾਰਾਜ਼ ਹੋਵੇ ਪਿਓ ਕੋਲੋਂ ਤੇ ਪਿਓ ਬੁਲਾ ਲੈਂਦਾ ਪੁੱਤ ਨੂੰ ਵੀ ਆ ਵੀ ਦੱਸ ਅਖੀਰ ਕੀ ਗੱਲ ਕੀ ਆ, ਹਨਾ?
ਹਾਂ, ਉਹਦਾ ਫਰਜ਼ ਹੀ ਬਣਦਾ, ਉਹਦਾ ਬਾਪ ਦਾ ਫਰਜ਼ ਹੀ ਬਣਦਾ। ਅਗਲਾ ਨਹੀਂ, ਲੋਕ ਕਹਿੰਦੇ ਨੇ ਸਾਲਾ ਤੈਨੂੰ ਮੁੰਡਾ ਤਾਂ ਦੇਖ ਕਿਉਂ ਕਰਦਾ। ਹੁਣ ਉਹਨੂੰ ਕੋਈ ਕਹਿੰਦੇ ਹੀ ਨਹੀਂ ਹੈ ਵੀ ਲੋਕਾਂ ਦੀ ਗੱਲ ਸੁਣੋ।
ਹੁਣ ਜੇ ਪੰਜਾਬ ਦੀ ਗੱਲ ਕਰੀਏ ਤੇ ਪੁੱਤਰ ਨੂੰ ਤੇ ਮਿਹਣੇ ਮਾਰਨ ਡੇ ਆ ਤੇ ਲੋਕ ਵੀ ਤੈਨੂੰ ਪਿਓ ਪੁੱਛਦਾ ਨਹੀਂ।
ਹਾਂ, ਨਹੀਂ ਨਹੀਂ, ਦੇਖ ਆਪਣਾ ਅਸੂਲ ਹੈ ਇਹ, ਗੱਲ ਸਹੀ ਕਰਨੀ ਹੈ, ਸਹੀ ਅਗਲੇ ਨੂੰ ਰਾਏ ਦੇਣੀ ਹੈ। ਅੱਛਾ, ਉਹ ਅਗਲੇ ਦੀ ਮਰਜ਼ੀ ਹੈ।
ਹੁਣ ਜੇ ਇਹਦਾ ਜੇ ਦੇਖਿਆ ਜਾਵੇ ਬਾਪੂ ਜੀ, ਕਿਉਂਕਿ ਨੁਕਸਾਨ ਜਿਸ ਤਰ੍ਹਾਂ ਮੈਂ ਕਿਹਾ ਵੀ ਪੰਜਾਬ ਦਾ ਹੀ ਹੋ ਰਿਹਾ ਤੇ ਅ, ਉ- ਉੱਥੇ ਕਿਸਾਨ ਵੀ ਆਪਣੇ ਬੈਠੇ ਆ, ਠੀਕ ਹੈ ਨਾ, ਉਹ ਵੀ ਤੋਂ ਅ, ਕਾਰੋਬਾਰ ਛੱਡੀ ਘਰ ਕੇ ਘਰ-ਬਾਰ ਛੱਡੀ ਬੈਠੇ ਉੱਥੇ, ਅ, ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਤੇ ਬੈਠੇ ਨੇ, ਹਨਾ?
ਹਾਂ, ਬੈਠੇ ਨੇ, ਘਰ-ਬਾਰ ਛੱਡੀ ਬੈਠੇ। ਪੈਂਤੀ ਦਿਨ ਹੋ ਗਏ ਜੀ, ਪੈਂਤੀ ਦਿਨ ਹੋ ਗਏ, ਪਾਣੀ ਪਾਣੀ ਪੀਂਦਾ।
ਹਾਂਜੀ ਹਾਂਜੀ। ਹਾਂ, ਤੇ ਨੁਕਸਾਨ ਹਾਂਜੀ ਪੰਜਾਬ ਦਾ ਹੋ ਰਿਹਾ ਬਹੁਤ ਵੱਡਾ, ਲੋਕਾਂ ਦਾ ਵੀ ਤੇ ਵਪਾਰ ਦਾ ਵੀ, ਇੱਥੋਂ ਦੇ ਜਿਹੜੇ ਰਹਿ ਰਹੇ ਨੇ।
ਹਾਂ, ਆ ਹੁਣ ਤੁਸੀਂ ਆ ਬੰਦ ਕਰਕੇ ਆ ਸਾਰੇ ਬੈਠੇ ਆ, ਨਹੀਂ ਹੁਣ ਆਪਦੇ ਘਰਾਂ ਚ ਹੁੰਦੇ।
ਹਾਂ ਬਿਲਕੁਲ, ਉਹ ਵੀ ਚਲੋ ਅਸੀਂ ਦਿਲੋਂ ਹੀ ਬੈਠੇ ਆ, ਨਹੀਂ ਕਹਿ ਰਹੇ ਕਿਸੇ ਨੂੰ ਕੋਈ ਕੋਸ ਨਹੀਂ ਰਹੇ।
ਹਾਂ, ਅਸੀਂ ਬੈਠੇ ਆ ਚੁੱਪ ਕਰੇ।
ਹਾਂ, ਅਸੀਂ ਆ ਬੈਠੇ ਆ ਵੀ ਠੀਕ ਹੈ, ਸਮਰਥਨ 'ਚ ਬੈਠੇ ਆ।
ਹਾਂ,
ਲੇਕਿਨ ਮੈਂ ਇੱਕ ਇਹ ਬਾਰ-ਬਾਰ ਇਹੋ ਪੁੱਛਣਾ ਚਾਹ ਰਿਹਾ ਹਾਂ ਵੀ ਮੰਨ ਲਓ ਕਿ ਜਿਸ ਤਰ੍ਹਾਂ ਦੇ ਨੁਕਸਾਨ ਪੰਜਾਬ ਦਾ ਹੋ ਰਿਹਾ, ਇਹਦਾ ਵੀ ਬਚਾਅ ਹੋਵੇ ਤੇ ਸਾਡਾ ਅੰਦੋਲਨ ਵੀ ਚੱਲਦਾ ਰਹੇ, ਇਹਦਾ ਤੁਸੀਂ ਕੀ ਸੋਚਦੇ ਕੋਈ ਹੱਲ ਹੈ?
ਅਸੀਂ ਤਾਂ ਇਹ ਹੱਲ ਸੋਚਦੇ ਹਾਂ ਵੀ ਮੋਦੀ ਨੂੰ, ਸਰਕਾਰ ਨੂੰ ਮੰਨਣਾ ਚਾਹੀਦਾ। ਕਿਸਾਨ ਤਾਂ ਹੁਣ ਤੰਗ ਹੈ, ਪਿੱਛੇ ਹਟ ਨਹੀਂ ਸਕਦਾ।
ਉਹ ਤਾਂ ਹਾਂ, ਉਹ ਪਿੱਛੇ ਤੇ ਨਹੀਂ ਹਟਦੀ, ਪਰ ਕੋਈ ਹੋਰ ਢੰਗ ਨਿਵੇਕਲਾ ਜਿਸ ਨਾਲ ਕਿ ਵਿਰੋਧ ਦਾ, ਜਿਸ ਤਰ੍ਹਾਂ ਕਿ ਸਾਰੇ ਜਥੇਬੰਦੀਆਂ ਮੰਨ ਲਓ ਹੁਣ ਤੇ ਦੋ ਦੋ ਜਥੇਬੰਦੀਆਂ ਦੋ ਫੋਰਮਾਂ ਕਰ ਰਹੀਆਂ, ਅਠੱਤੀ ਹੋਰ ਜਥੇਬੰਦੀਆਂ ਮੋਟੀਆਂ ਮੋਟੀਆਂ ਜੇ ਜੇਕਰ ਗੱਲ ਕਰੀਏ ਚਾਲੀ ਜਥੇਬੰਦੀਆਂ ਨੇ, ਲੇਕਿਨ ਜੇਕਰ ਸਾਰੀ ਕੋਈ ਇਹੋ ਜਿਹੀ ਵਿਉਂਤਬੰਦੀ ਬਣਾਈ ਜਾਵੇ ਜਿਸ ਤਰ੍ਹਾਂ ਦਾ ਪਹਿਲਾ ਮੋਰਚਾ ਚੱਲਿਆ ਸੀ, ਕਿ ਕਿਉਂਕਿ ਰਲ ਕੇ ਹੀ ਤਾਕਤ ਬਣਦੀ ਆ।
ਹਾਂ, ਬਾਹਰ ਹਾਂ, ਮੋਟਿਆਂ ਮੋਟੇ ਮੋਰਚਾ ਮੋਰਚਾ ਤਾਂ ਚੱਲਿਆ ਸੀ, ਉਹਦੇ ਵਿੱਚ ਕੁਛ ਬੰਦੇ ਚੱਲ ਕਿਵੇਂ ਲਾ ਲਾ ਵੀ ਮੋਰਚੇ ਨੂੰ ਜੇ ਉਹਦੀ ਪੰਜ ਸੱਤ ਦਿਨ ਹੋਰ ਖੜੇ ਰਹਿੰਦੇ ਠੀਕ ਸੀ।
ਉਦੋਂ ਖੜੇ ਨਾ, ਜਿੱਤ ਗਏ ਜਿੱਤ ਗਏ ਆ ਗਏ।
ਵੀ ਉਦੋਂ ਕਾਹਲੀ ਕੀਤੀ ਆਪਾਂ।
ਹਾਂ, ਉਦੋਂ ਕਾਹਲੀ ਕਰੀ ਉਦੋਂ। ਚਲ ਹੁਣ ਤਾਂ ਲੋਕ ਕਹਿੰਦੇ ਨੇ ਪੈਸੇ ਲਿਆਏ ਲਿਆਏ ਹੋਣੇ, ਕੀ ਪਤਾ।
ਕਾਹਲੀ ਨਾ ਮਚਾਉਂਦੇ ਤੇ ਥੋੜਾ ਹੋਰ ਵਧੀਆ ਹੋ ਸਕਦਾ।
ਹੋਰ ਵਧੀਆ ਹੁੰਦਾ, ਜਿਵੇਂ ਐਡਾ ਵੱਡਾ ਮੋਰਚਾ ਲੱਗਿਆ ਹੋਇਆ।
ਚਲੋ ਉਹ ਤਾਂ ਦਿਨ ਗਏ ਬੀਤ, ਹੁਣ ਗਾਹਾਂ ਜਿਹੜਾ ਜੋ ਜੋ ਹਾਲਾਤ ਬਣੇ ਨੇ, ਜੇਕਰ ਜਿਸ ਤਰ੍ਹਾਂ ਆਪਾਂ ਜੇ ਕਹਿ ਰਹੇ ਹਾਂ ਕਿ ਪੰਜਾਬ ਦਾ ਨੁਕਸਾਨ ਵੀ ਹੋ ਰਿਹਾ, ਪੰਜਾਬ ਦੇ ਲੋਕਾਂ ਦਾ ਵੀ ਨੁਕਸਾਨ ਹੋ ਰਿਹਾ, ਕਾਰੋਬਾਰ ਦਾ ਵੀ ਹੋ ਰਿਹਾ, ਇਹਨੂੰ ਵੀ ਆਪਾਂ ਬਚਾਈਏ ਤੇ ਕਿਸਾਨੀ ਅੰਦੋਲਨ ਨੂੰ ਵੀ ਜਾਰੀ ਰੱਖੀਏ, ਉਹ ਕਿਸ ਤਰ੍ਹਾਂ ਹੋ ਸਕਦਾ ਜਦੋਂ ਤੱਕ ਸਰਕਾਰ ਨਹੀਂ ਮੰਨਦੀ?
ਹਾਂ, ਇਹ ਇਹ ਪਿੱਛੇ ਪਿੱਛੇ ਨਹੀਂ ਹਟਦੇ ਜੀ। ਇਹ ਇਹ ਅਸੀਂ ਤਾਂ ਕਹਿ ਦਿੰਦੇ ਹਾਂ ਭਾਈ ਵੀ ਜੇ ਨਹੀਂ ਤੇਰੀਆਂ ਮੰਗਾਂ ਮੰਨਦਾ ਤੂੰ ਵਰਤ ਖੋਲ੍ਹ ਦੇ, ਮਰ ਤਾਂ ਨਾ।
ਹੂੰ ਹਾਂ
ਉਹ ਕਹਿੰਦਾ ਮੈਂ ਤਾਂ ਮਰੇ, ਮੈਂ ਨਹੀਂ ਰਹਿ ਵਰਤ ਖੋਲ੍ਹਦਾ, ਫਿਰ ਦੱਸ ਕੀ ਕਰੀਏ।
ਹਾਂ ਹਾਂ ਐਸਕੇਐਮ ਨੇ ਵੀ ਕਿਹਾ ਉਹਨੂੰ।
ਹਾਂ, ਨਹੀਂ ਜੇ ਸਰਕਾਰ ਨਹੀਂ ਮੰਨਦੀ ਤੂੰ ਮਰ ਤਾਂ ਨਾ, ਤੂੰ ਆਪਦੀ ਰੋਟੀ ਖਾ ਲੈ।
ਹਾਂ ਬਿਲਕੁਲ, ਉਹਦੇ ਨਾਲ ਮੈਨੂੰ ਲੱਗਦਾ ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈ ਜਿਸ ਤਰ੍ਹਾਂ ਕਿ
ਉਹ ਅੱਛਾ, ਜੇ ਉਹਨਾਂ ਨੂੰ ਕੁਛ ਹੋ ਗਿਆ ਪੰਜਾਬ ਦਾ ਨੁਕਸਾਨ ਇਹ ਤੋਂ ਵੱਧ ਹੋਊ, ਲੋਕ ਬੱਸਾਂ ਭੰਨਣਗੇ ਵੀ ਕੁਛ ਕਰਨਗੇ।
ਹਾਂ ਉਹ ਉਹਦੀ ਸੰਭਾਵਨਾ ਵੀ ਦੇਖੀ ਜਾ,
ਹਾਂ, ਉਹਦੀ ਜੇ ਸਾਂਭ ਹੋ ਜੇ ਚੰਗਾ। ਅੱਛਾ, ਜੇ ਉਹਨੂੰ ਪੂਰਾ ਹੋ ਗਿਆ ਫਿਰ ਨੁਕਸਾਨ ਇਹ ਤੋਂ ਵੀ ਪੰਜਾਬ ਦਾ ਵਾਧੂ।
ਉਹ ਮਤਲਬ ਇਹ ਜਿਹੜਾ ਵਰਤ ਆ ਉਹਨਾਂ ਨੂੰ ਤੋੜ ਦੇਣਾ।
ਵਰਤ ਅਸੀਂ ਤਾਂ ਆਪ ਕਹਿੰਦੇ ਦਸ ਦਿਨਾਂ ਦੇ ਵੀ ਵਰਤ ਉਹਨੂੰ ਤੋੜ ਦੇਣਾ ਚਾਹੀਦਾ। ਉਹ ਉਹ ਕਹਿੰਦਾ ਵੀ ਜੇ ਪੰਜਾਬ ਦਾ ਕਿਸਾਨ ਖੁਦਕੁਸ਼ੀ ਕਰਕੇ ਮਰਦਾ ਉਹਦੇ ਨਾਲੋਂ ਮੈਂ ਮਰਿਆ ਚੰਗਾ। ਮੈਂ ਜੀ ਅਖਬਾਰ ਪੜ੍ਹ
ਪਰ ਜੇਕਰ ਹਾਲਾਤ ਖਰਾਬ ਹੋਣ ਦਾ ਖਦਸ਼ਾ ਹੈ ਤੇ ਮੈਨੂੰ ਲੱਗਦਾ ਫਿਰ ਉਹਨਾਂ ਨੂੰ
ਹਾਂ, ਫਿਰ ਫਿਰ ਕੋਈ ਡਰ ਵੀ ਨਹੀਂ ਮੋਰਚਾ ਛੱਡਣ ਦਾ,
ਹਾਂ ਲੋਕਾਂ ਵਾਸਤੇ ਕਰਨ ਦੇ, ਤੇ ਜੇ ਲੋਕਾਂ ਦੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਛੱਡਣਾ ਵੀ ਪੈ ਜਾਂਦਾ ਤੇ ਮੈਨੂੰ
ਛੱਡਣਾ ਵੀ ਚਾਹੀਦਾ। ਮੈਂ ਆਪ ਕਹਿੰਦਾ ਛੱਡਣਾ ਵੀ ਚਾਹੀਦਾ।
ਸੋ ਇਹ ਸਨ ਜੀ ਬਾਪੂ ਜੀ ਜਿਹੜੇ ਕਿ ਇਸ ਵੇਲੇ ਇੰਤਜ਼ਾਰ ਕਰ ਰਹੇ ਆ ਆਪਣੀ ਗੱਡੀ ਚੱਲਣ ਦਾ, ਚਾਰ ਵਜੇ ਤੱਕ ਦਾ ਪੂਰਾ ਸਮਰਥਨ ਦੇ ਰਹੇ। ਖੁਦ ਕਿਸਾਨਾਂ ਨੇ ਦੱਸਿਆ ਕਿ ਵੀਹ ਕਿੱਲੇ ਜ਼ਮੀਨ ਹੈ ਉਹਨਾਂ ਦੀ, ਸੋ ਉਹਨਾਂ ਨੂੰ ਵੀ ਤੰਗੀ ਹੈ। ਸੋ ਇੱਕ ਬੜਾ ਵੱਡਾ ਸਵਾਲ ਹੈ ਕਿ ਦੋ ਕਿੱਲੇ ਵਾਲਾ, ਪੰਜ ਕਿੱਲੇ ਵਾਲਾ ਕਿਸਾਨ ਆਪਣਾ ਗੁਜ਼ਾਰਾ ਕਿਵੇਂ ਕਰਦਾ ਹੈ, ਉਸ ਦਾ ਇਹ ਬੜੀ ਸੋਚਣ ਵਾਲੀ ਬਹੁਤ ਵੱਡੀ ਗੱਲ ਹੈ।
ਉਹਦਾ ਮੋਹਰ ਲਾ ਹੀ ਨਹੀਂ ਸਕਦਾ,
ਜਿਹੜੀ ਕ੍ਰਿਸ਼ੀ ਪ੍ਰਧਾਨ ਜਾਂ ਖੇਤੀ ਪ੍ਰਧਾਨ ਸੂਬਾ ਜਾਂ ਦੇਸ਼ ਕਿਹਾ ਜਾਂਦਾ ਭਾਰਤ ਨੂੰ ਜਾਂ ਪੰਜਾਬ ਨੂੰ, ਤਾਂ ਫਿਰ ਜੇ ਕਿਸਾਨ ਹੀ ਸੁਖਾਲਾ ਨਹੀਂ ਹੈ ਤਾਂ ਫਿਰ ਕਿਸ ਉਸ ਦੇਸ਼ ਨੂੰ ਤਾਂ ਉਸ ਦੇਸ਼ ਨੂੰ ਕਿਵੇਂ ਸੁਖਾਲਾ ਜਾਂ ਵਧੀਆ ਕਿਹਾ ਜਾ ਸਕਦਾ ਹੈ?
ਤਾਂ ਸਾਰਾ ਕੁਛ ਠੱਪ ਹੈ। ਕਿਵੇਂ ਸੁਖਾਲਾ ਹੋਊਗਾ? ਉਹ ਸਾਰਾ ਬਾਜ਼ਾਰ ਬੰਦ ਹੋ ਜੂ।
ਇਹ ਇੱਕ ਬਹੁਤ ਵੱਡਾ ਸਵਾਲ ਹੈ। ਦੂਸਰਾ, ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਮਰਨ ਵਰਤ ਬਾਰੇ ਉਹਨਾਂ ਨੇ ਬਾਪੂ ਜੀ ਨੇ ਕਿਹਾ ਕਿ ਉਹਨਾਂ ਨੂੰ ਵਰਤ ਤੋੜ ਦੇਣਾ ਚਾਹੀਦਾ ਹੈ, ਕਿਉਂਕਿ ਜੇਕਰ ਉਹਨਾਂ ਦੇ ਜਾਣ ਦੇ ਨਾਲ ਹਾਲਾਤ ਪੰਜਾਬ ਦੇ ਖਰਾਬ ਹੁੰਦੇ ਹਨ ਤਾਂ ਉੱਥੇ ਵੀ ਪੰਜਾਬ ਦੇ ਲੋਕਾਂ ਦਾ ਹੀ, ਪੰਜਾਬ ਦਾ ਹੀ ਨੁਕਸਾਨ ਜਿਹੜਾ ਹੈ ਉਹ ਹੋਣ ਵਾਲਾ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਬਾਪੂ ਜੀ ਬਾਰੇ ਜੋ ਉਹਨਾਂ ਨੇ ਗੱਲਾਂ ਕਹੀਆਂ ਉਹਨਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ। ਜੁੜੇ ਰਹੋ ਜੀ Amritsar Awaaz ਦੇ ਨਾਲ।